ਆਪਣੇ ਬੱਚਿਆਂ ਨੂੰ ਦੱਸੀਏ ਕਿ ਇਹ ਸ਼ਹਾਦਤ ਦਿੱਤੀ ਕਿਉਂ ਸੀ, ਸ਼ਹਾਦਤ ਦਾ ਸੁਨੇਹਾ ਕੀ ਸੀ, ਜ਼ਾਲਿਮ ਹੁਕਮਰਾਨਾਂ ਦੇ ਖਿਲਾਫ ਸਾਡਾ ਮਕਸਦ ਕੀ ਹੈ। ਉਹੀ ਜੋ ਸਾਡਾ ਏਜੰਡਾ ਉਦੋਂ ਜ਼ੁਲਮ ਦੇ ਖਿਲਾਫ ਸੀ, ਉਹੀ ਏਜੰਡਾ ਸਾਡਾ ਅੱਜ ਵੀ ਜ਼ੁਲਮ ਦੇ ਖਿਲਾਫ ਹੈ। ਖਾਸ ਕਰ ਮੈਂ ਮੁਸਲਮਾਨ ਹੋਣ ਦੇ ਨਾਤੇ ਇਹਨਾਂ ਸ਼ਹਾਦਤਾਂ ਨੂੰ ਬਾਰ-ਬਾਰ ਸਲਾਮ ਕਰਦਾ। ਕਿਉਂ? ਕਿਉਂਕਿ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਸਾਨੂੰ ਸਿੱਖਿਆ ਦਿੱਤੀ ਕਿ ਇੱਕ ਮੁਸਲਮਾਨ ਨੇ ਹਮੇਸ਼ਾ ਸੱਚ ਔਰ ਇਨਸਾਫ ਦਾ ਸਾਥ ਦੇਣਾ ਹੈ। ਤਾਈਓ ਤਾਂ ਸੂਬਾ ਸਰਹੰਦ ਦੀ ਜਿਹੜੀ ਬੀਵੀ ਹੈ, ਉਹ ਆਪਣੇ ਖਾਵੰਦ ਦੇ ਖਿਲਾਫ ਬੋਲਦੀ ਹੈ। ਤਾਈਓ ਤਾਂ ਨਬੀ ਖਾਂ ਤੇ ਗਨੀ ਖਾਂ ਜਿਹੜੇ ਨੇ, ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢੀ ਚੱਕਦੇ ਨੇ। ਤਾਈਓ ਤਾਂ ਪੀਰ ਬੁੱਧੂ ਸ਼ਾਹ ਆਪਣੇ ਬੱਚਿਆਂ ਔਰ ਚੇਲਿਆਂ ਦੇ ਨਾਲ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦੁਸ਼ਮਣ ਦੇ ਖਿਲਾਫ ਲੜ ਕੇ ਸ਼ਹਾਦਤ ਦਿੰਦੇ ਨੇ। ਇਹਦਾ ਮਕਸਦ ਹੈ ਕਿ ਹਾਂ, ਸਭ ਤੋਂ ਪਹਿਲਾਂ ਟੀਚਾ ਦੇਖਿਆ ਜਾਂਦਾ, ਮਕਸਦ ਦੇਖਿਆ ਜਾਂਦਾ ਕਿ ਜਿਨ੍ਹਾਂ ਲੋਕਾਂ ਦਾ ਮਕਸਦ ਨੇਕ ਹੋਵੇ, ਫਿਰ ਉਹ ਚਾਹੇ ਤੁਹਾਡੇ ਪੰਥ ਦੇ ਨਾ ਵੀ ਹੋਣ, ਤਾਂ ਵੀ ਤੁਸੀਂ ਉਹਨਾਂ ਦੀ ਪੈਰਵੀ ਕਰਦੇ ਹੋ, ਉਹਨਾਂ ਦਾ ਸਾਥ ਦਿੰਦੇ ਹੋ। ਤੇ ਇਹ ਜਿਹੜਾ ਸ਼ਹਾਦਤ ਦਾ ਮਕਸਦ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੈ, ਇਹਦਾ ਮਕਸਦ ਕੀ ਸੀ? ਇਹਦਾ ਮਕਸਦ ਸੀ ਕਿ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਕਿ ਅਗਰ ਪਾਵਰ ਵਿੱਚ ਬੈਠਾ ਹੋਇਆ ਬੰਦਾ ਤੁਹਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਚਲਾਉਣਾ ਚਾਹੇ, ਅਗਰ ਪਾਵਰ 'ਚ ਬੈਠੇ ਹੋਏ ਲੋਕ ਧਰਮ ਨੂੰ ਆਪਣੀ ਮਰਜ਼ੀ ਤੇ ਚਲਾਉਣਾ ਚਾਹੇ, ਤੇ ਫਿਰ ਸਿਰ ਝੁਕਾਇਆ ਨਹੀਂ ਜਾਂਦਾ, ਸਿਰ ਕਟਾਇਆ ਜਾਂਦਾ ਹੈ। ਆਪਣੇ ਬੱਚਿਆਂ ਨੂੰ ਦੱਸੀਏ ਕਿ ਇਹ ਸ਼ਹਾਦਤ ਦਿੱਤੀ ਕਿਉਂ ਸੀ, ਸ਼ਹਾਦਤ ਦਾ ਸੁਨੇਹਾ ਕੀ ਸੀ, ਜ਼ਾਲਿਮ ਹੁਕਮਰਾਨਾਂ ਦੇ ਖਿਲਾਫ ਸਾਡਾ ਮਕਸਦ ਕੀ ਹੈ। ਉਹੀ ਜੋ ਸਾਡਾ ਏਜੰਡਾ ਉਦੋਂ ਜ਼ੁਲਮ ਦੇ ਖਿਲਾਫ ਸੀ, ਉਹੀ ਏਜੰਡਾ ਸਾਡਾ ਅੱਜ ਵੀ ਜ਼ੁਲਮ ਦੇ ਖਿਲਾਫ ਹੈ। ਖਾਸ ਕਰ ਮੈਂ ਮੁਸਲਮਾਨ ਹੋਣ ਦੇ ਨਾਤੇ ਇਹਨਾਂ ਸ਼ਹਾਦਤਾਂ ਨੂੰ ਬਾਰ-ਬਾਰ ਸਲਾਮ ਕਰਦਾ। ਕਿਉਂ? ਕਿਉਂਕਿ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਸਾਨੂੰ ਸਿੱਖਿਆ ਦਿੱਤੀ ਕਿ ਇੱਕ ਮੁਸਲਮਾਨ ਨੇ ਹਮੇਸ਼ਾ ਸੱਚ ਔਰ ਇਨਸਾਫ ਦਾ ਸਾਥ ਦੇਣਾ ਹੈ। ਤਾਈਓ ਤਾਂ ਸੂਬਾ ਸਰਹੰਦ ਦੀ ਜਿਹੜੀ ਬੀਵੀ ਹੈ, ਉਹ ਆਪਣੇ ਖਾਵੰਦ ਦੇ ਖਿਲਾਫ ਬੋਲਦੀ ਹੈ। ਤਾਈਓ ਤਾਂ ਨਬੀ ਖਾਂ ਤੇ ਗਨੀ ਖਾਂ ਜਿਹੜੇ ਨੇ, ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢੀ ਚੱਕਦੇ ਨੇ। ਤਾਈਓ ਤਾਂ ਪੀਰ ਬੁੱਧੂ ਸ਼ਾਹ ਆਪਣੇ ਬੱਚਿਆਂ ਔਰ ਚੇਲਿਆਂ ਦੇ ਨਾਲ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦੁਸ਼ਮਣ ਦੇ ਖਿਲਾਫ ਲੜ ਕੇ ਸ਼ਹਾਦਤ ਦਿੰਦੇ ਨੇ। ਇਹਦਾ ਮਕਸਦ ਹੈ ਕਿ ਹਾਂ, ਸਭ ਤੋਂ ਪਹਿਲਾਂ ਟੀਚਾ ਦੇਖਿਆ ਜਾਂਦਾ, ਮਕਸਦ ਦੇਖਿਆ ਜਾਂਦਾ ਕਿ ਜਿਨ੍ਹਾਂ ਲੋਕਾਂ ਦਾ ਮਕਸਦ ਨੇਕ ਹੋਵੇ, ਫਿਰ ਉਹ ਚਾਹੇ ਤੁਹਾਡੇ ਪੰਥ ਦੇ ਨਾ ਵੀ ਹੋਣ, ਤਾਂ ਵੀ ਤੁਸੀਂ ਉਹਨਾਂ ਦੀ ਪੈਰਵੀ ਕਰਦੇ ਹੋ, ਉਹਨਾਂ ਦਾ ਸਾਥ ਦਿੰਦੇ ਹੋ। ਤੇ ਇਹ ਜਿਹੜਾ ਸ਼ਹਾਦਤ ਦਾ ਮਕਸਦ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੈ, ਇਹਦਾ ਮਕਸਦ ਕੀ ਸੀ? ਇਹਦਾ ਮਕਸਦ ਸੀ ਕਿ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਕਿ ਅਗਰ ਪਾਵਰ ਵਿੱਚ ਬੈਠਾ ਹੋਇਆ ਬੰਦਾ ਤੁਹਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਚਲਾਉਣਾ ਚਾਹੇ, ਅਗਰ ਪਾਵਰ 'ਚ ਬੈਠੇ ਹੋਏ ਲੋਕ ਧਰਮ ਨੂੰ ਆਪਣੀ ਮਰਜ਼ੀ ਤੇ ਚਲਾਉਣਾ ਚਾਹੇ, ਤੇ ਫਿਰ ਸਿਰ ਝੁਕਾਇਆ ਨਹੀਂ ਜਾਂਦਾ, ਸਿਰ ਕਟਾਇਆ ਜਾਂਦਾ ਹੈ।
ਆਪਣੇ ਬੱਚਿਆਂ ਨੂੰ ਦੱਸੀਏ ਕਿ ਇਹ ਸ਼ਹਾਦਤ ਦਿੱਤੀ ਕਿਉਂ ਸੀ, ਸ਼ਹਾਦਤ ਦਾ ਸੁਨੇਹਾ ਕੀ ਸੀ, ਜ਼ਾਲਿਮ ਹੁਕਮਰਾਨਾਂ ਦੇ ਖਿਲਾਫ ਸਾਡਾ ਮਕਸਦ ਕੀ ਹੈ। ਉਹੀ ਜੋ ਸਾਡਾ ਏਜੰਡਾ ਉਦੋਂ ਜ਼ੁਲਮ ਦੇ ਖਿਲਾਫ ਸੀ, ਉਹੀ ਏਜੰਡਾ ਸਾਡਾ ਅੱਜ ਵੀ ਜ਼ੁਲਮ ਦੇ ਖਿਲਾਫ ਹੈ। ਖਾਸ ਕਰ ਮੈਂ ਮੁਸਲਮਾਨ ਹੋਣ ਦੇ ਨਾਤੇ ਇਹਨਾਂ ਸ਼ਹਾਦਤਾਂ ਨੂੰ ਬਾਰ-ਬਾਰ ਸਲਾਮ ਕਰਦਾ। ਕਿਉਂ? ਕਿਉਂਕਿ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਸਾਨੂੰ ਸਿੱਖਿਆ ਦਿੱਤੀ ਕਿ ਇੱਕ ਮੁਸਲਮਾਨ ਨੇ ਹਮੇਸ਼ਾ ਸੱਚ ਔਰ ਇਨਸਾਫ ਦਾ ਸਾਥ ਦੇਣਾ ਹੈ। ਤਾਈਓ ਤਾਂ ਸੂਬਾ ਸਰਹੰਦ ਦੀ ਜਿਹੜੀ ਬੀਵੀ ਹੈ, ਉਹ ਆਪਣੇ ਖਾਵੰਦ ਦੇ ਖਿਲਾਫ ਬੋਲਦੀ ਹੈ। ਤਾਈਓ ਤਾਂ ਨਬੀ ਖਾਂ ਤੇ ਗਨੀ ਖਾਂ ਜਿਹੜੇ ਨੇ ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢੀ ਚੱਕਦੇ ਨੇ। ਤਾਈਓ ਤਾਂ ਪੀਰ ਬੁੱਧੂ ਸ਼ਾਹ ਆਪਣੇ ਬੱਚਿਆਂ ਔਰ ਚੇਲਿਆਂ ਦੇ ਨਾਲ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦੁਸ਼ਮਣ ਦੇ ਖਿਲਾਫ ਲੜ ਕੇ ਸ਼ਹਾਦਤ ਦਿੰਦੇ ਨੇ। ਇਹਦਾ ਮਕਸਦ ਹੈ ਕਿ ਹਾਂ, ਸਭ ਤੋਂ ਪਹਿਲਾਂ ਟੀਚਾ ਦੇਖਿਆ ਜਾਂਦਾ, ਮਕਸਦ ਦੇਖਿਆ ਜਾਂਦਾ ਕਿ ਜਿਨ੍ਹਾਂ ਲੋਕਾਂ ਦਾ ਮਕਸਦ ਨੇਕ ਹੋਵੇ, ਫਿਰ ਉਹ ਚਾਹੇ ਤੁਹਾਡੇ ਪੰਥ ਦੇ ਨਾ ਵੀ ਹੋਣ, ਤਾਂ ਵੀ ਤੁਸੀਂ ਉਹਨਾਂ ਦੀ ਪੈਰਵੀ ਕਰਦੇ ਹੋ, ਉਹਨਾਂ ਦਾ ਸਾਥ ਦਿੰਦੇ ਹੋ। ਤੇ ਇਹ ਜਿਹੜਾ ਸ਼ਹਾਦਤ ਦਾ ਮਕਸਦ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੈ, ਇਹਦਾ ਮਕਸਦ ਕੀ ਸੀ? ਇਹਦਾ ਮਕਸਦ ਸੀ ਕਿ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਕਿ ਅਗਰ ਪਾਵਰ ਵਿੱਚ ਬੈਠਾ ਹੋਇਆ ਬੰਦਾ ਤੁਹਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਚਲਾਉਣਾ ਚਾਹੇ, ਅਗਰ ਪਾਵਰ 'ਚ ਬੈਠੇ ਹੋਏ ਲੋਕ ਧਰਮ ਨੂੰ ਆਪਣੀ ਮਰਜ਼ੀ ਤੇ ਚਲਾਉਣਾ ਚਾਹੇ, ਤੇ ਫਿਰ ਸਿਰ ਝੁਕਾਇਆ ਨਹੀਂ ਜਾਂਦਾ, ਸਿਰ ਕਟਾਇਆ ਜਾਂਦਾ ਹੈ।